ਮੇਰਾ ਨਾਮ ਕੀਰਤੀ ਕਿਰਪਾਲ, ਡਾਇਰੈਕਟਰ ਨਾਟਿਅਮ ਥੀਏਟਰ ਗਰੁੱਪ। 14 ਨਵੰਬਰ ਤੋਂ 28 ਨਵੰਬਰ ਤੱਕ 15 ਦਿਨਾਂ ਦਾ 13ਵਾਂ ਨਾਟਿਅਮ ਨੈਸ਼ਨਲ ਥੀਏਟਰ ਫੈਸਟੀਵਲ ਆਯੋਜਿਤ ਕੀਤਾ ਜਾ ਰਿਹਾ ਹੈ, ਜਿਸ ਦਾ ਅੱਜ ਚੌਥਾ ਦਿਨ ਹੈ ਤੇ ਅੱਜ ਚੌਥੇ ਦਿਨ ਸਾਡੇ ਨਾਟਿਅਮ ਦੀ ਆਪਣੀ ਟੀਮ ਵੱਲੋਂ ਨਾਟਕ ਖੇਡਿਆ ਜਾਊਗਾ -00000। ਇਸ ਤਰੀਕੇ ਪੰਜਾਬ ਦੇ ਸਮੇਤ ਤੇ ਸਾਡੇ ਸਮੇਤ ਵੱਖ-ਵੱਖ ਰਾਜਾਂ ਤੋਂ, ਅੱਠ ਰਾਜਾਂ ਤੋਂ ਨਾਟਕ ਟੀਮਾਂ ਸਾਡੇ ਬਠਿੰਡਾ ਦੇ ਸ਼ਹਿਰ ਵਾਸੀਆਂ ਕੋਲ ਪਹੁੰਚ ਰਹੀਆਂ ਨੇ, ਜਿਹੜੇ 15 ਦਿਨ ਆਪਣੇ ਵੱਖੋ ਵੱਖਰੇ ਨਾਟਕ ਦਿਖਾਣਗੇ। ਜ਼ਿੰਦਗੀ ਦੇ ਵੱਖੋ ਵੱਖਰੇ ਰੰਗ ਇਹਨਾਂ ਨਾਟਕਾਂ ਦੇ ਰਾਹੀਂ ਨਜ਼ਰ ਆਉਣਗੇ। ਪਹਿਲਾਂ ਅਸੀਂ ਜਿਸ ਥਾਂ ਤੇ ਹੁਣ ਅਸੀਂ ਬੈਠੇ ਹਾਂ, ਇਹ ਬਲਵੰਤ ਗਾਰਗੀ ਆਡੀਟੋਰੀਅਮ ਹੈ ਤੇ ਪਹਿਲਾਂ ਇੱਥੇ ਅੱਜ ਤੋਂ 3 ਸਾਲ ਪਹਿਲਾਂ ਓਪਨ ਏਅਰ ਥੀਏਟਰ ਹੁੰਦਾ ਸੀ, ਬਲਵੰਤ ਗਾਰਗੀ ਓਪਨ ਏਅਰ ਥੀਏਟਰ, ਜਿਸ ਦੇ ਵਿੱਚ ਅਸੀਂ ਲਗਾਤਾਰ 10 ਸਾਲ ਥੀਏਟਰ ਫੈਸਟੀਵਲ ਕੀਤੇ ਤੇ ਪਹਿਲੇ ਫੈਸਟੀਵਲ ਤੋਂ ਹੀ ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਰਹੇ ਕਿ ਇੱਥੇ ਆਡੀਟੋਰੀਅਮ ਦੀ ਬੜੀ ਜ਼ਰੂਰਤ ਹੈ। ਤੇ 10 ਸਾਲਾਂ ਦੇ ਵਿੱਚ ਖੈਰ ਸਾਡੀ ਸੁਣੀ ਗਈ। ਸਰਦਾਰ ਮਨਪ੍ਰੀਤ ਸਿੰਘ ਬਾਦਲ ਜੀ ਉਸ ਵੇਲੇ ਖਜ਼ਾਨਾ ਮੰਤਰੀ ਸਨ ਪੰਜਾਬ ਦੇ, ਉਹਨਾਂ ਨੇ ਲਗਭਗ 30 ਕਰੋੜ ਰੁਪਇਆ ਇਸ ਆਡੀਟੋਰੀਅਮ ਦੇ ਲਈ ਮਿਊਨਿਸਪਲ ਕਾਰਪੋਰੇਸ਼ਨ ਨੂੰ ਦਿੱਤਾ ਤੇ ਅੱਜ 3 ਸਾਲਾਂ ਦੇ ਵਿੱਚ ਇਹ ਆਡੀਟੋਰੀਅਮ ਬੜਾ ਹੀ ਖੂਬਸੂਰਤ ਆਡੀਟੋਰੀਅਮ, ਜਿਹੜਾ ਕਿ ਪੂਰੇ ਪੰਜਾਬ ਦੇ ਵਿੱਚ ਅਜਿਹਾ ਨਜ਼ਰ ਨਹੀਂ ਆਉਂਦਾ। ਇਸ ਤੋਂ ਬਾਅਦ ਤੁਸੀਂ ਟੈਗੋਰ ਥੀਏਟਰ ਚੰਡੀਗੜ੍ਹ ਹੀ ਦੇਖਦੇ ਹੋ, ਜਿਹੜਾ ਤੁਹਾਨੂੰ ਦੇਖਣ ਨੂੰ ਨਜ਼ਰ ਆਵੇਗਾ। ਸੋ ਪਹਿਲਾਂ ਜਦੋਂ ਓਪਨ ਏਅਰ 'ਚ ਕਰਦੇ ਸੀ ਤੇ ਅੱਜ ਜਦੋਂ ਅਸੀਂ ਆਡੀਟੋਰੀਅਮ ਦੇ ਵਿੱਚ ਕਰ ਰਹੇ ਹਾਂ ਤਾਂ ਬੜਾ ਫਰਕ ਨਜ਼ਰ ਆਉਂਦਾ ਹੈ। ਉਸ ਸਮੇਂ ਸਾਨੂੰ ਮੌਸਮ ਦੀ ਬੜੀ ਫਿਕਰ ਰਹਿੰਦੀ ਸੀ, ਕਦੇ ਗਰਮੀ, ਕਦੇ ਸਰਦੀ, ਕਦੇ ਮੱਛਰ, ਕਦੇ ਹਵਾਵਾਂ, ਕਦੇ ਮੀਂਹ, ਕਦੇ ਝੱਖੜ। ਤੇ ਹੁਣ ਇਹਨਾਂ ਸਾਰੀਆਂ ਮੌਸਮ ਦੀਆਂ ਜਿਹੜੀਆਂ ਨਿਆਮਤਾਂ ਹੈਗੀਆਂ, ਉਹਨਾਂ ਤੋਂ ਸਾਨੂੰ ਥੋੜ੍ਹਾ ਜਿਹਾ ਛੁਟਕਾਰਾ ਮਿਲਿਆ ਹੈ। ਅੱਜ ਵੀ ਮੌਸਮ ਬੜਾ ਧੁੰਦ ਵਾਲਾ ਹੈ, ਪਿਛਲੇ ਕਾਫੀ ਦਿਨਾਂ ਤੋਂ ਪੂਰੇ ਪੰਜਾਬ ਦੇ ਵਿੱਚ ਧੁੰਦ ਪੈ ਰਹੀ ਹੈਗੀ ਹੈ। ਤੇ ਪਰ ਫਿਰ ਵੀ ਅਸੀਂ ਇਸ ਫੈਸਟੀਵਲ ਨੂੰ ਸ਼ਾਨਦਾਰ ਤਰੀਕੇ ਨਾਲ ਕਰਨ ਜਾ ਰਹੇ ਹਾਂ, ਕਰ ਪਾ ਰਹੇ ਹਾਂ। ਉਸ ਦਾ ਕਾਰਨ ਇਹ ਕਿ ਸਾਡੇ ਕੋਲੇ ਸ਼ਾਨਦਾਰ ਆਡੀਟੋਰੀਅਮ ਹੈ। ਅਦਰਵਾਈਜ਼ ਓਪਨ ਏਅਰ ਦੇ ਵਿੱਚ ਇਹ ਕਾਫੀ ਮੁਸ਼ਕਲ ਸੀ। ਤੇ ਮੈਨੂੰ ਉਮੀਦ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਇਹ ਸਾਡਾ ਪਹਿਲਾ ਫੈਸਟੀਵਲ ਹੈ, ਕਿਉਂਕਿ ਪਿਛਲੇ ਮਹੀਨੇ 24 ਅਕਤੂਬਰ ਨੂੰ ਮਾਨਯੋਗ ਸੀਐਮ ਸਾਹਿਬ ਵੱਲੋਂ ਇਸ ਦਾ ਉਦਘਾਟਨ ਕੀਤਾ ਗਿਆ ਤੇ ਉਸ ਤੋਂ ਬਾਅਦ ਸਾਡਾ ਇਹ, ਉਸ ਦਿਨ ਵੀ ਅਸੀਂ ਨਾਟਕ ਕੀਤਾ ਸੀ, ਇਹੀ ਨਾਟਕ ਸੀ -00, ਤੇ ਅੱਜ ਵੀ ਇਹੀ ਨਾਟਕ ਹੈ। ਤੇ ਪਹਿਲਾ ਫੈਸਟੀਵਲ ਹੈ ਇੱਥੇ। ਇਸ ਤੋਂ ਬਾਅਦ ਲਗਾਤਾਰ ਫੈਸਟੀਵਲ ਵੀ ਹੋਣਗੇ, ਹੋਰ ਸਾਹਿਤਿਕ ਸਮਾਗਮ ਵੀ ਰਚਾਏ ਜਾਣਗੇ ਤੇ ਲਗਾਤਾਰ ਇਹ ਜਿਹੜਾ ਕਲਚਰਲ ਹੱਬ, ਜਦੋਂ ਅਸੀਂ ਆਮ ਤੌਰ ਤੇ ਗੱਲ ਕਰਦੇ ਹਾਂ ਵੀ ਕਲਚਰਲ ਹੱਬ ਪੰਜਾਬ ਦੇ ਵਿੱਚ ਕਿੱਥੇ ਹੈ, ਤਾਂ ਅੰਮ੍ਰਿਤਸਰ ਦੀ ਗੱਲ ਆਉਂਦੀ ਹੈ ਤੇ ਹੁਣ ਬਠਿੰਡੇ ਦੀ ਵੀ ਗੱਲ ਜ਼ਰੂਰ ਤੁਰਿਆ ਕਰੇਗੀ। ਬੇਸ਼ੱਕ ਅਸੀਂ ਇਸ ਤੋਂ ਪਹਿਲਾਂ ਮਟੀਰੀਅਲਿਸਟਿਕ ਤੌਰ ਤੇ ਬੜਾ ਵਿਕਾਸ ਕੀਤਾ ਬਠਿੰਡੇ ਨੇ, ਬਹੁਤ ਵੱਡੇ ਪੱਧਰ ਤੇ ਇੱਥੇ ਵਿਕਾਸ ਹੋਇਆ, ਪਰ ਹੁਣ ਆਡੀਟੋਰੀਅਮ ਦੇ ਆਉਣ ਨਾਲ ਸਾਡੇ ਮਾਨਸਿਕ ਪੱਧਰ ਦਾ ਵੀ ਵਿਕਾਸ ਹੋਵੇਗਾ, ਇਸ ਦੀ ਸਾਨੂੰ ਪੂਰਨ ਆਸ ਹੈ। ਕਿਉਂਕਿ ਜਿੰਨੀ ਦੇਰ ਆਡੀਟੋਰੀਅਮ ਨਹੀਂ, ਜਿਸ ਸ਼ਹਿਰ ਦੇ ਕੋਲ ਆਡੀਟੋਰੀਅਮ ਨਹੀਂ, ਉਹ ਸ਼ਹਿਰ ਬੇਸ਼ੱਕ ਕਿੰਨਾ ਮਰਜ਼ੀ ਵੱਡਾ ਹੋਵੇ, ਪਰ ਉਹ ਲਿਆਕਤ ਦੇ ਤੌਰ ਤੇ, ਸਿਆਣਪ ਦੇ ਤੌਰ ਤੇ ਵੱਡਾ ਨਹੀਂ ਹੋ ਸਕਦਾ। ਤੇ ਸਾਡੀ ਖੁਸ਼ਕਿਸਮਤੀ ਹੈ ਕਿ ਅਸੀਂ ਇਹਨਾਂ ਵਿਕਾਸ ਦੇ ਵਿੱਚ ਮਾਨਸਿਕ ਪੱਧਰ ਤੇ ਵਿਕਾਸ ਕਰਨ ਜਾ ਰਹੇ ਹਾਂ। ਸੋ ਮੈਂ ਸਾਰੇ ਬਠਿੰਡਾ ਵਾਸੀਆਂ ਨੂੰ ਤੇ ਹੋਰ ਜਿੰਨੇ ਵੀ ਆਸੇ-ਪਾਸੇ ਸਾਡੇ ਲੋਕ ਨੇ, ਉਹਨਾਂ ਨੂੰ ਮੁਬਾਰਕ ਵੀ ਦਿੰਦਾ ਕਿ ਬੜਾ ਸ਼ਾਨਦਾਰ ਆਡੀਟੋਰੀਅਮ ਸਾਡੇ ਕੋਲੇ। ਬਲਵੰਤ ਗਾਰਗੀ ਦਾ ਨਾਂ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਹੈ, ਸ਼੍ਰੋਮਣੀ ਨਾਟਕਕਾਰ ਸਨ। ਉਦੋਂ ਕੀ ਹੁਣ ਵੀ ਸਾਨੂੰ ਰੇਤਲੇ ਇਲਾਕੇ ਦਾ ਜਾਂ ਟਿੱਬਿਆਂ ਦੇ ਇਲਾਕੇ ਦਾ ਸਮਝਿਆ ਜਾਂਦਾ ਹੈ। ਹਰ ਗੱਲ ਸਾਡੇ ਪਛੜ ਕੇ ਆਉਂਦੀ ਹੈ। ਸੋ ਚਲੋ, ਦੇਰ ਆਏ ਦਰੁਸਤ ਆਏ, ਪਛੜ ਕੇ ਆਈ ਤੇ ਆਡੀਟੋਰੀਅਮ। ਕਹਿੰਦੇ ਵੀ ਜਾਂ ਤਾਂ ਪਾਰਟੀਆਂ ਨੂੰ ਗੱਫੇ ਆਉਂਦੇ ਜਾਂ ਤੱਫੇ ਆਉਂਦੇ ਆ, ਤੇ ਸਾਨੂੰ ਗੱਫੇ ਮਿਲੇ ਆ। ਆਡੀਟੋਰੀਅਮ ਮਤਲਬ ਸੱਚੀ ਮੁੱਚੀ ਜਦੋਂ ਅਸੀਂ ਆਡੀਟੋਰੀਅਮ ਦੀ ਗੱਲ ਕਰਦੇ ਹਾਂ ਤਾਂ ਅਸੀਂ ਸਕੂਨ ਨਾਲ ਭਰ ਜਾਂਦੇ ਹਾਂ। ਸੋ ਮੈਂ ਸਾਰੇ ਜਿੰਨੇ ਵੀ ਇਸ ਚੈਨਲ ਨੂੰ ਦੇਖ ਰਹੇ ਦਰਸ਼ਕ, ਉਹਨਾਂ ਨੂੰ ਅਪੀਲ ਕਰਦਾ ਕਿ ਜ਼ਰੂਰ ਇਸ ਆਡੀਟੋਰੀਅਮ ਵਿੱਚ ਆਓ, ਨਾਟਕ ਦੇਖੋ। ਨਾਟਕ ਨਹੀਂ ਵੀ ਦੇਖਣਾ ਤੇ ਵੈਸੇ ਵੀ ਇੱਕ ਦੇਖਣ ਵਾਲੀ ਇੱਕ ਦਰਸ਼ਨੀ ਇਮਾਰਤ ਬਣ ਗਈ ਹੈ, ਇਸ ਨੂੰ ਦੇਖਣ ਜ਼ਰੂਰ। ਦੇਖੋ ਜੀ, ਜਿਸ ਤਰੀਕੇ ਦਾ ਅੱਜ ਕੱਲ੍ਹ ਮਾਹੌਲ ਹੈ, ਉਸ ਤਰੀਕੇ ਨਾਲ ਇਕੱਲੇ ਬਠਿੰਡੇ ਦੇ ਵਿੱਚ ਹੀ ਨਹੀਂ, ਸਾਰੇ ਪੰਜਾਬ ਦੇ ਵਿੱਚ ਹੀ, ਪੂਰੇ ਮੁਲਕ ਦੇ ਵਿੱਚ ਥੋੜ੍ਹਾ ਫਰਕ ਪਿਆ ਮੀਡੀਆ ਦੇ ਆਉਣ ਨਾਲ। ਮੀਡੀਆ ਦੇ ਆਉਣ ਨਾਲ ਥੀਏਟਰ ਨੂੰ ਥੋੜ੍ਹਾ ਜਿਹਾ ਫਰਕ ਇਹ ਪਿਆ ਹੈਗਾ ਕਿ ਥੀਏਟਰ ਦੇ ਵਿੱਚ ਮਿਹਨਤ ਬਹੁਤ ਜ਼ਿਆਦਾ ਹੈਗੀ ਹੈ ਤੇ ਮੁਕਾਬਲੇ ਵਿੱਚ ਜੇ ਆਰਥਿਕਤਾ ਦੀ ਗੱਲ ਕਰੀਏ, ਪੈਸੇ ਦੀ ਗੱਲ ਕਰੀਏ, ਤਾਂ ਉਹ ਨਾ ਮਾਤਰ ਹੈ। ਜਦੋਂ ਕਿ ਮੀਡੀਆ ਦੇ ਵਿੱਚ ਪੈਸਾ ਬਹੁਤ ਹੈ, ਸ਼ੋਹਰਤ ਬਹੁਤ ਹੈ, ਵੱਡੇ ਪੱਧਰ ਤੇ। ਤੇ ਇਸ ਕਰਕੇ ਦੌੜ ਤਾਂ ਉੱਧਰ ਲੱਗੀ ਹੋਈ ਹੈ ਸਾਰਿਆਂ ਦੀ, ਪਰ ਫਿਰ ਵੀ ਜਿਹੜੇ ਸਿਰੜੀ ਲੋਕ ਨੇ, ਉਹ ਇਸ ਕੰਮ ਵੱਲ ਵੀ ਲੱਗੇ ਹੋਏ ਨੇ। ਬੜੇ ਸ਼ੌਂਕ ਨਾਲ ਇਸ ਕਲਾ ਦੇ ਵਿੱਚ ਥੀਏਟਰ ਵਾਲੇ ਬੱਚੇ ਆਉਂਦੇ ਨੇ ਤੇ ਕਈ ਲੰਮਾ ਸਮਾਂ ਕਰਦੇ ਨੇ ਤੇ ਕਈ ਫਿਰ ਮੀਡੀਆ ਦੀ ਚਕਾਚੌਂਧ ਦੇ ਵਿੱਚ ਉੱਧਰ ਭੱਜ ਜਾਂਦੇ ਨੇ। ਦੋਨੇ ਤਰੀਕੇ ਦਾ ਕੰਮ ਚੱਲ ਰਿਹਾ, ਨਾ ਤਾਂ ਖਤਮ ਹੋਇਆ ਤੇ ਨਾ ਹੀ ਖਤਮ ਹੋਊਗਾ, ਕਿਉਂਕਿ ਲਾਈਵ ਜਿਹੜੀ ਚੀਜ਼ ਹੈ, ਉਸਦਾ ਇੱਕ ਵੱਖਰਾ ਆਨੰਦ ਹੁੰਦਾ ਹੈ। ਮੈਂ ਇਹ ਉਦਾਹਰਨ ਦੇ ਸਕਦਾ ਕਿ ਬਹੁਤ ਸਾਰੇ ਵੱਡੇ ਜਿਹੜੇ ਸਟਾਰ ਨੇ, ਜਿਵੇਂ ਕਿ ਅਮਰੀਸ਼ ਪੁਰੀ ਜੀ, ਓਮ ਪੁਰੀ ਜੀ, ਨਸੀਰੁਦੀਨ ਸ਼ਾਹ, ਸ਼ਬਾਨਾ ਆਜ਼ਮੀ, ਫਿਲਮਾਂ ਦੇ ਬਹੁਤ ਵੱਡੇ ਸਟਾਰ ਨੇ, ਪਰ ਅੱਜ ਵੀ ਥੀਏਟਰ ਕਰ ਰਹੇ ਨੇ। ਸੋ ਜੇ ਇਕੱਲਾ ਮੀਡੀਆ ਦੇ ਵਿੱਚ ਮਜ਼ਾ ਆਉਂਦਾ ਤਾਂ ਫਿਰ ਥੀਏਟਰ ਵੱਲ ਕੋਈ ਦੁਬਾਰਾ ਨਾ ਆਉਂਦਾ। ਮੈਨੂੰ ਲੱਗਦਾ ਜਿਹੜਾ ਥੀਏਟਰ ਦਾ ਮਜ਼ਾ ਹੈ, ਉਹ ਇੱਕ ਆਪਣਾ ਹੀ ਵੱਖਰਾ ਹੀ ਮਜ਼ਾ ਹੈ ਤੇ ਇਹ ਕਦੇ ਵੀ ਖਤਮ ਨਹੀਂ ਹੋਊਗਾ।